Nakodar ਸਵਰਗ ਦੇ ਪੇਜ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜ਼ਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜੋ ਲੋਕ ਹਮੇਸ਼ਾ ਪਰੇਸ਼ਾਨ ਰਹਿੰਦੇ ਨੇ, ਜਿਨ੍ਹਾਂ ਦੇ ਮਨ ਵਿੱਚ ਕੋਈ ਨਾ ਕੋਈ ਟੈਨਸ਼ਨ ਚੱਲਦੀ ਰਹਿੰਦੀ ਹੈ, ਉਹ ਟੈਨਸ਼ਨ ਉਹਨਾਂ ਲੋਕਾਂ ਨੂੰ ਅੰਦਰੋਂ ਹੀ ਅੰਦਰ ਖਾ ਜਾਂਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੇਕਰ ਉਹ ਤਰੀਕਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਟੈਨਸ਼ਨ ਚੱਲ ਰਹੀ ਹੁੰਦੀ ਹੈ, ਸਾਰੀ ਖਤਮ ਹੋ ਜਾਵੇਗੀ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ ਅਤੇ ਚੰਗੇ ਤਰੀਕੇ ਨਾਲ ਬਤੀਤ ਕਰ ਸਕਦੇ ਹੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਵਾਰੀ ਦੀ ਗੱਲ ਹੈ, ਇੱਕ ਇਨਸਾਨ ਸੀ, ਉਸ ਦੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆ ਰਹੀਆਂ ਸੀ। ਉਸ ਕੋਲ ਕੋਈ ਕੰਮ ਨਹੀਂ ਸੀ। ਆਪਣੇ ਪੇਟ ਨੂੰ ਪਾਲਣ ਲਈ ਉਹ ਇਨਸਾਨ ਭੀਖ ਮੰਗਣਾ ਸ਼ੁਰੂ ਕਰ ਦਿੰਦਾ ਹੈ। ਸਿਗਨਲ ਤੇ ਭੀਖ ਮੰਗਦਾ ਹੈ। ਉਸ ਨੂੰ ਸਾਰੇ ਦਿਨ ਵਿੱਚ ਜੋ ਵੀ ਪੈਸੇ ਮਿਲਦੇ, ਉਸ ਦੇ ਨਾਲ ਆਪਣੇ ਪੇਟ ਦੀ ਅੱਗ ਬੁਝਾਉਂਦਾ ਸੀ। ਇੱਕ ਦਿਨ ਉਹ ਇਨਸਾਨ ਸਿਗਨਲ ਤੇ ਭੀਖ ਮੰਗ ਰਿਹਾ ਸੀ। ਅਚਾਨਕ ਉਸ ਕੋਲ ਇੱਕ ਬਹੁਤ ਵੱਡਾ ਇਨਸਾਨ ਆਉਂਦਾ ਹੈ ਤੇ ਆਖਦਾ ਹੈ ਕਿ ਤੂੰ ਤਾਂ ਬਹੁਤ ਨੌਜਵਾਨ ਹੈ, ਤੂੰ ਭੀਖ ਕਿਉਂ ਮੰਗਦਾ ਹੈ? ਤਾਂ ਉਹ ਇਨਸਾਨ ਆਖਦਾ ਹੈ, ਬਸ ਮੇਰੀ ਮਜਬੂਰੀ ਹੈ, ਮੇਰੇ ਕੋਲੋਂ ਕੋਈ ਕੰਮ ਨਹੀਂ ਹੈ, ਮੈਨੂੰ ਅੱਜ ਤੱਕ ਪੈਸੇ ਕਮਾਉਣ ਦਾ ਕੋਈ ਮੌਕਾ ਨਹੀਂ ਮਿਲਿਆ, ਬਸ ਆਹੀ ਕਾਰਨ ਹੈ ਕਿ ਮੈਂ ਸਿਗਨਲ ਤੇ ਭੀਖ ਮੰਗ ਰਿਹਾ। ਉਹ ਇਨਸਾਨ ਭੀਖ ਦੇ ਕੇ ਆਖਦਾ ਹੈ, ਤੂੰ ਇੱਦਾਂ ਕਰ, ਮੈਂ ਤੈਨੂੰ ਮੌਕਾ ਦੇਨਾ, ਮੇਰਾ ਇੱਥੇ ਅਨਾਜ ਦਾ ਬਹੁਤ ਵੱਡਾ ਗੋਦਾਮ ਹੈ, ਤੂੰ ਅਨਾਜ ਲੈ ਕੇ ਇੱਥੇ ਵੇਚ, ਤੈਨੂੰ ਜੋ ਵੀ ਮੁਨਾਫਾ ਹੋਇਆ ਤੂੰ ਰੱਖ ਲਵੀਂ। ਭੀਖ ਮੰਗਣ ਵਾਲਾ ਸੋਚਦਾ ਹੈ, ਇਹ ਇਨਸਾਨ ਬਹੁਤ ਚੰਗਾ ਹੈ, ਮੇਰੇ ਲਈ ਫਰਿਸ਼ਤਾ ਬਣ ਕੇ ਆਇਆ ਹੈ। ਅੱਗੋਂ ਆਖਦਾ ਹੈ ਕਿ ਮਾਲਕੋ, ਤੁਸੀਂ ਦੱਸੋ ਤੁਹਾਨੂੰ ਕਿੰਨਾ ਪ੍ਰੋਫਿਟ ਚਾਹੀਦਾ ਹੈ? ਮਾਲਕ ਆਖਦਾ, ਮੈਨੂੰ ਕੋਈ ਪ੍ਰੋਫਿਟ ਨਹੀਂ ਚਾਹੀਦਾ, ਤੂੰ ਇੱਦਾਂ ਕਰੀਂ, ਉਸ ਵਿੱਚੋਂ ਚਾਵਲ ਲੈ ਕੇ ਆ, ਜੋ ਤੈਨੂੰ ਬਚੇਗਾ ਉਸ ਦਾ 90% ਤੂੰ ਰੱਖ ਲਈਂ ਤੇ 10% ਮੈਨੂੰ ਦੇ ਦੀਂ, ਬਸ ਮੈਨੂੰ ਇੰਨਾ ਹੀ ਬਹੁਤ ਹੈ। ਉਹ ਇਨਸਾਨ ਸੋਚਦਾ ਹੈ, ਇਹ ਤਾਂ ਕਮਾਲ ਹੋ ਗਈ, ਮੈਨੂੰ 90 ਤੇ ਉਸ ਨੂੰ 10% ਮਿਲ ਰਿਹਾ ਹੈ। ਅਗਲੇ ਦਿਨ ਉਹ ਅਨਾਜ ਲੈ ਕੇ ਬਾਜ਼ਾਰ ਵਿੱਚ ਵੇਚਦਾ ਹੈ, ਬਹੁਤ ਮਿਹਨਤ ਕਰਦਾ ਹੈ, ਵੇਚ ਕੇ ਚੰਗਾ ਪੈਸਾ ਕਮਾ ਲੈਂਦਾ ਹੈ। ਚੰਗਾ ਪੈਸਾ ਆਇਆ ਸੀ। ਇੱਕ ਮਹੀਨਾ ਖਤਮ ਹੁੰਦਾ ਹੈ, ਮਾਲਕ ਵਾਪਿਸ ਆਉਂਦਾ ਹੈ ਤੇ ਆਖਦਾ ਹੈ, ਤੈਨੂੰ ਜੋ ਪ੍ਰੋਫਿਟ ਹੋਇਆ ਉਸ ਵਿੱਚੋਂ ਮੈਨੂੰ 10% ਦੇ ਤੇ 90% ਤੂੰ ਰੱਖ ਲੈ। ਜੋ ਇਨਸਾਨ ਸੀ ਉਹ ਸੋਚਦਾ ਹੈ, ਮਿਹਨਤ ਸਾਰੀ ਮੇਰੀ ਕੀਤੀ, ਅਨਾਜ ਮੈਂ ਲੈ ਕੇ ਆਇਆ, ਵੇਚਿਆ ਵੀ ਮੈਂ, ਇਸ ਨੂੰ ਮੈਂ 10% ਕਿਉਂ ਦੇਵਾਂ? ਉਸਦੇ ਮਨ ਵਿੱਚ ਚੋਰ ਆ ਜਾਂਦਾ ਹੈ। ਅੱਗੋਂ ਉਹ ਆਖਦਾ ਹੈ, ਕੋਈ ਪ੍ਰੋਫਿਟ ਨਹੀਂ ਹੋਇਆ, ਬਹੁਤ ਘੱਟੋ ਘੱਟ ਲੋਕ ਅਨਾਜ ਲੈ ਕੇ ਗਏ ਸੀ। ਇਹ ਗੱਲ ਕਹਿ ਕੇ ਮਾਲਕ ਨੂੰ ਤੋਰ ਦਿੰਦਾ ਹੈ। ਮਾਲਕ ਸੋਚਦਾ ਹੈ, ਮੈਨੂੰ ਪਤਾ ਹੈ ਮੇਰਾ ਅਨਾਜ ਕਿੰਨਾ ਗਿਆ ਤੇ ਕਿੰਨਾ ਨਹੀਂ।
ਇਹ ਮੈਨੂੰ ਬੇਵਕੂਫ ਬਣਾ ਰਿਹਾ ਹੈ। ਮਾਲਕ ਨੇ ਉਸ ਨੂੰ ਦੁਬਾਰਾ ਅਨਾਜ ਵੇਚਣ ਲਈ ਨਹੀਂ ਦਿੱਤਾ। ਜੋ ਵੀ ਉਸ ਇਨਸਾਨ ਨੇ ਪੈਸੇ ਕਮਾਏ ਸੀ, ਉਹ ਖਰਚ ਹੋ ਚੁੱਕੇ ਸੀ ਤੇ ਵਾਪਿਸ ਭੀਖ ਮੰਗਣਾ ਸ਼ੁਰੂ ਕਰ ਦਿੰਦਾ ਹੈ। ਦਰਅਸਲ ਇਹ ਕਹਾਣੀ ਉਹ ਮਾਲਕ ਤੇ ਇਨਸਾਨ ਦੀ ਨਹੀਂ, ਇਹ ਕਹਾਣੀ ਸਭ ਸੰਸਾਰ ਦੀ ਹੈ। ਸੰਸਾਰ ਦਾ ਮਾਲਕ ਸਭ ਨੂੰ ਇੱਕ ਮੌਕਾ ਜ਼ਰੂਰ ਦਿੰਦਾ ਹੈ ਤੇ ਆਖਦਾ ਹੈ, 90% ਤੁਸੀਂ ਰੱਖ ਲਓ ਤੇ 10% ਦਾਨ ਕਰੋ। ਆਪਾਂ ਲਾਲਚ ਵਿੱਚ ਆ ਕੇ ਕੁਛ ਦਾਨ ਨਹੀਂ ਕਰਦੇ, ਆਪਾਂ ਵੀ ਉਸ ਇਨਸਾਨ ਵਾਂਗ 100% ਰੱਖਦੇ ਹਾਂ। ਵਾਪਿਸ ਫਿਰ ਮਾੜੇ ਦਿਨ ਆਉਂਦੇ ਨੇ, ਟੈਨਸ਼ਨਾਂ ਆਉਂਦੀਆਂ ਨੇ ਤੇ ਚਿੰਤਾ ਆਉਂਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ, ਆਪਣੀ ਨੇਕ ਕਮਾਈ ਵਿੱਚੋਂ ਜੋ ਵੀ ਉਸਨੇ ਆਪਾਂ ਨੂੰ ਬਖਸ਼ਿਆ ਹੁੰਦਾ ਹੈ, ਉਸ ਨੂੰ ਆਪਾਂ ਥੋੜ੍ਹਾ ਬਹੁਤ ਦਾਨ ਜ਼ਰੂਰ ਕਰੀਏ, ਤਾਂ ਜੋ ਆਪਾਂ ਖੁਸ਼ ਰਹਿ ਸਕੀਏ, ਆਪਾਂ ਨੂੰ ਟੈਨਸ਼ਨ ਨਾ ਹੋਵੇ ਤੇ ਆਪਾਂ ਨੂੰ ਉਹ ਮਾਲਕ ਬਹੁਤ ਬਹੁਤ ਦੇਵੇ। ਅੱਜ ਦੀ ਇਹ ਕਹਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਲਾਈ ਕਰਿਓ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।